ਅੱਜ ਦੇ ਦੰਗਲ ਦੀ 1 ਨੰਬਰ ਝੰਡੀ ਦੀ ਕੁਸ਼ਤੀ ਜਿਹੜੀ ਅਖਾੜੇ ਦੇ ਵਿੱਚ ਸ਼ੁਰੂ ਹੋਣੀ ਹੈ। ਵਿੱਚ ਕਰੋ ਜੀ ਫੈਸਲਾ।
ਹਾਂ।
ਵਾਕਈ ਚੱਲਦਾ ਹੋਇਆ ਯੁੱਧ ਜਿਹੜਾ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ ਏ। ਵਾਹ ਬਈ ਵਾਹ। ਦਾ ਖੂਨ ਸਦਾ ਮਾਰਦਾ ਉਬਾਲੇ, ਜੰਗਾਂ ਜਿੱਤਣੀਆਂ ਦੱਸ ਕੀ ਨਸ਼ੇੜੀਆਂ, ਕਿ ਸੁਰਮਗਤੀ ਦੀ ਦਾ ਕੌਣ ਹਾਰਦਾ ਕੌਣ। ਕਹਿੰਦਾ ਬਹੁਤੀ ਅੜਦੀ ਏ ਤੇਰੀ ਜੇ ਗਰਾਰੀ ਸੋਹਣਿਆ, ਉਹ ਨਾਮ ਚਿੱਤ ਰੱਖੀਂ ਸ਼ੇਰਾ ਗਹਿਲ ਮਜਾਰੀ ਸੋਹਣਿਆ, ਕਿ ਕੰਮ ਜਿਹੜੇ ਅਸੀਂ ਕਰੇ ਤੇਰੀ ਸੋਚ ਤੋਂ ਪਰੇ, ਕਿ ਝੰਡੇ ਦਮ ਆਪਣੇ ਤੇ ਪੂਰੇ ਗੱਡੇ ਹੋਏ ਆ, ਕਿ ਹਰ ਮਸਲੇ ਦਾ ਹੱਲ ਕਰ ਦਈਏ ਓਸੇ ਪਲ, ਕਿ ਬਹੁਤਿਆਂ ਦੇ ਵਹਿਮ ਅਸੀਂ ਯਾਰੋ ਕੱਢੇ ਹੋਏ ਆ, ਕਿ ਬਹੁਤਿਆਂ ਦੇ ਵਹਿਮ ਅਸੀਂ ਯਾਰੋ ਕੱਢੇ ਹੋਏ ਆ। ਵਾਹ ਬਈ ਵਾਹ।
ਬੱਲੇ, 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 ਬੱਲੇ। ਸ਼ਾਬਾਸ਼।
ਬੱਲੇ, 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 ਬੱਲੇ। ਓ ਬੱਲੇ, ਬੱਲੇ, ਬੱਲੇ। ਓ ਤਾੜੀਆਂ ਤੂੜੀਆਂ, ਤਾੜੀਆਂ ਤੂੜੀਆਂ। ਆਏ ਹਾਏ ਹਾਏ ਹਾਏ। ਬੱਲੇ, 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 ਬੱਲੇ। ਆਏ, ਆਏ ਪ੍ਰਿਤਪਾਲ ਫਗਵਾੜੇ ਵਾਲਾ ਜਿਹੜਾ ਮੈਦਾਨ ਦੇ ਵਿੱਚ ਜਿੱਤ ਗਿਆ। ਆਏ ਪ੍ਰਿਤਪਾਲ।